ਅੱਜ ਆਪਣਾ ਪਹਿਲਾ vlog ਆ ਬਈ। ਗੁੱਡ ਮਾਰਨਿੰਗ ਸਾਰਿਆਂ ਨੂੰ ਪਹਿਲਾਂ ਤਾਂ, ਤੇ ਤੁਹਾਨੂੰ ਦੱਸਣਾ ਚਾਹਣਾ ਕਿ ਆਪਾਂ ਅੱਜ ਆਪਣੇ ਚੈਨਲ ਦੀ ਸ਼ੁਰੂਆਤ ਕੀਤੀ ਆ, ਪਹਿਲਾ vlog ਪਾਉਣ ਲੱਗੇ ਆ। ਤੇ ਹੁਣ ਸਵੇਰ ਹੋ ਚੁੱਕੀ ਆ ਤੇ ਆਪਾਂ ਅੱਜ ਲੱਸੀ ਪਾਉਣ ਆਏ ਬਾਬਿਆਂ ਦੀ। ਤੇ ਆਪਣੇ ਤਾਂ ਆਸੇ ਪਾਸੇ ਖੇਤ ਧੁੰਦ ਧੁੰਦ ਤੁਸੀਂ ਦੇਖ ਸਕਦੇ, ਬਹੁਤ ਧੁੰਦ ਆ, ਬਹੁਤ ਠੰਡ ਆ ਬਈ ਭੀਟੀ ਵਾਲੇ 'ਚ। ਤੇ ਲੱਸੀ ਪਾਉਣ ਚੱਲੇ ਆਪਾਂ ਇਹ ਗੱਲ ਤੇ। ਸਵੇਰ ਦੇ ਕੋਈ ਛੇ ਕੁ ਵਜੇ ਆ, ਬੁਰਾ ਹਾਲ ਆ ਵੀ ਆਸੇ ਪਾਸੇ ਧੂੰਆਂ ਧੁੰਦ ਬਈ, ਅੱਖਾਂ ਵਿੱਚ ਲਾ ਰੱਖੀਆਂ। ਤੇ ਤੁਹਾਨੂੰ ਲੱਸੀ ਪਾਉਂਦੇ ਹੋਏ ਮਿਲਦੇ ਆ ਆਪਾਂ, ਉੱਥੇ ਚੱਲਦੇ ਆ, ਪਹੁੰਚਦੇ ਬਾਬੇ ਦਿਖਾਉਣੇ ਤੁਹਾਨੂੰ। ਬਈ ਆਪਾਂ ਖੇਤ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਮੱਟੀਆਂ ਲੱਸੀ ਪਾਉਣੀ, ਚੱਪਲਾਂ ਚੱਪਲਾਂ ਲਾ ਦਈਏ। ਆਹ ਆਪਣੀ ਲੱਸੀ ਆ ਬਈ, ਇਹ ਇੱਥੇ ਪਾਉਣੀ ਆ ਆਪਾਂ। ਇਹ ਆਪਣੇ ਬਾਬੇ ਬਈ, ਆਪਾਂ ਅੱਜ ਲੱਸੀ ਪਾਉਣ ਆਏ ਆ ਤੇ ਆਪਣਾ ਅੱਜ ਪਹਿਲਾ ਹੀ vlog ਆ ਬਈ ਜੀ। ਫੁੱਲ ਸਪੋਰਟ ਕਰ ਦਿਓ ਉਹਦੇ ਬਾਬਿਆਂ ਨੂੰ ਵੀ ਕਹਿਣੇ ਆਪਾਂ ਸੁੱਖਦੇ ਆ ਬਾਬਿਆਂ ਕੋਲੋਂ ਸਪੋਰਟ ਕਰ ਦਿਓ। ਲੱਸੀ ਪਾ ਕੇ ਮਿਲਦੇ ਆ ਤੁਹਾਨੂੰ ਬਈ ਜੀ। ਤੇ ਹੁਣ ਤਾਂ ਦਿਖਾਉਣਾ ਆਪਣੇ ਖੇਤ। ਅੱਜ ਇਸ ਤੱਕ ਆਪਣੀ ਨਿਗਾਹ ਜਾਂਦੀ ਹੈ ਨਾ, ਉਹ ਸਾਹਮਣੇ ਵੱਟਾਂ ਤੋਂ ਉਹ ਸਾਹਮਣੇ ਕਮਰਾ, ਉਹ ਆਪਣਾ ਹੀ ਆ। ਤੇ ਇੱਥੇ ਉਹ ਸਾਹਮਣੇ ਆ ਪਹਿਲਾ ਕਮਰਾ, ਉਹ ਵੀ ਆਪਣਾ ਹੀ ਆ। ਆਹ ਆਪਣੇ ਕੋਲ ਹੈਗੇ ਦੋ ਕਿੱਲੇ ਹੈਗੇ ਆ ਬਾਈ ਜੀ, ਪਰ ਉਹ ਜਿਹੜਾ ਆਪਣਾ ਉਹ ਚਾਚੇ ਕਮਰਾ ਤੇ ਉਹ ਆਪਣਾ ਕਮਰਾ ਇੱਧਰ ਸਾਹਮਣੇ। ਤੇ ਆਪਾਂ ਲੱਸੀ ਪਾਤੀ ਆ ਤੇ ਮੈਂ ਹੁਣ ਇੱਥੇ ਸੂਰ ਦੇਖਿਆ ਜੰਗਲੀ ਸਵੇਰੇ ਸਵੇਰੇ, ਤੇ ਉਹ ਸਾਹਮਣੇ ਰਹਿੰਦੇ ਆ। ਤੇ ਅੱਜ ਆਪਾਂ ਹੱਥ ਨੇ ਕਰਦੇ ਆ ਉਹਨਾਂ ਦਾ ਹੱਲ, ਜੇ ਤੁਹਾਨੂੰ ਜੇ ਇੱਕ ਅੱਧਾ ਕੋਈ ਮਾਰਿਆ ਤਾਂ ਤੁਹਾਨੂੰ ਦਿਖਾਵਾਂਗੇ। ਵੈਸੇ ਤਾਂ ਆਹ ਆਪਣੀਆਂ ਮਟੀਆਂ ਬਈ ਇਹ ਬਹੁਤ ਪੁਰਾਣੀਆਂ ਸ਼ਹੀਦਾਂ ਦੀਆਂ, ਤੇ ਤਾਂਹੀਓ ਆਪਾਂ ਲੱਸੀ ਲੁੱਸੀ ਪਾਉਣੇ ਆ। ਸਾਡੇ ਘਰ ਦੇ ਵੀ ਪਾਉਂਦੇ ਆ, ਮੇਰੇ ਦਾਦੇ ਵੀ ਪਾਉਂਦੇ ਰਹੇ ਆ, ਦਾਦਿਆਂ ਦੇ ਪੜਦਾਦਿਆਂ ਦੀ ਗਾਂਹ ਦੀ ਗਾਂਹ ਸੀਗੇ ਬਈ ਜੀ ਇਹ, ਤੇ ਸ਼ਹੀਦ ਹੋਏ ਸੀ ਇਹ। ਤੇ ਹੁਣ ਤੁਹਾਨੂੰ ਆਪਾਂ ਨਾ ਡੇਰੇ ਚੱਲਦੇ ਹਾਂ ਵਾਧਾ ਤੇ, ਤੇ ਡੇਰੇ ਚੱਲਦੇ ਆ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ ਮੈਂ। ਠੀਕ ਆ। ਵੇਖੋ ਬਈ ਸਵੇਰੇ ਸਵੇਰੇ ਸੁਨੀਲ ਬਿਸਕੁਟ ਪਾ ਰਿਹਾ ਕੁੱਤਿਆਂ ਨੂੰ, ਕੁੱਤੇ ਭੁੱਖੇ ਆ ਵਿਚਾਰੇ ਤੇ ਸੇਠ ਬੰਦੇ ਆ ਬਈ, ਸਵੇਰੇ ਸਵੇਰੇ ਪੁੰਨ ਕਰ ਰਹੇ ਆ। ਉਧਰ ਮੇਲੇ ਦੀਆਂ ਤਿਆਰੀਆਂ, ਆਪਣੇ ਪਿੱਛੇ ਕਿਸ਼ਤੀ ਖੜੀ ਬਈ। ਇੱਧਰ ਵੀ ਚੜੋ ਲੱਗਣ ਦੀ ਤਿਆਰੀ ਆ ਤੇ ਆ ਥਾਂ ਥੂੰ ਰੁਕਿਆ ਪਿਆ, ਟਰੱਕ ਟਰੁੱਕ ਆਈ ਜਾਂਦੇ ਆ। ਆਹ ਵੇਖੋ ਕੈਂਟਰ ਕੁੰਟਰ ਆ ਗਏ। ਆਹ ਦੇਖੋ ਭੈਣ ਚੜੋ ਲੱਗਣ ਦੀ ਤਿਆਰੀ ਆ, ਉਹ ਵੇਖੋ ਉਧਰ। ਪਹੁੰਚਦੇ ਆਪਾਂ ਤੁਹਾਨੂੰ ਦਿਖਾਉਣੇ ਗਾਂਹ ਜਾ ਕੇ। ਆਪਾਂ ਗੁਰਦੁਆਰੇ ਸਮਾਧਾਂ ਤੇ ਪਹੁੰਚ ਚੁੱਕੇ ਹਾਂ ਬਾਬੇ, ਦੇਖ ਸਕਦੇ ਹੋ ਤੁਸੀਂ। ਇੱਧਰ ਆਪਣਾ ਧੂਣਾ ਘਰ ਆ ਬਾਬਿਆਂ ਦਾ, ਜੈ ਬਾਬਿਆਂ ਦੀ। ਇੱਥੇ ਤੁਸੀਂ ਵੇਖ ਸਕਦੇ ਹੋ ਬਾਬੇ ਆਪਣੇ ਸਾਰੇ। ਜੈ ਹੋ। ਪ੍ਰਸ਼ਾਦ ਵੀ ਆਪਾਂ ਲੈ ਲਿਆ। ਜੈ ਹੋ।
ਤੇ ਇੱਧਰ ਆਪਣੇ ਹਲੂ ਜੀ ਹਨੂਮਾਨ ਬਾਬਾ ਜੀ ਆ ਗਏ। ਜੈ ਬਾਬਿਆਂ ਦੀ, ਜੈ ਹੋ ਸ਼ਨੀ ਦੇਵ ਬਾਬਾ ਜੀ ਦੀ। ਕੋਈ ਆਪਾਂ ਮਾਤਾ ਤੇ ਜਾ ਆਏ ਹੁਣ, ਤੇ ਹੁਣ ਆਪਾਂ ਘਰ ਚੱਲਦੇ ਆਂ। ਪ੍ਰਸ਼ਾਦ ਵੀ ਮਿਲ ਗਿਆ ਬਾਬਿਆਂ ਤੋਂ। ਦੇਖ ਆਪਾਂ ਜਵਾਕਾਂ ਨੂੰ ਝੂਟੇ ਦਵਾਉਣ ਆਏ ਆ ਮੇਲੇ 'ਚ, ਤੇ ਜਵਾਕ ਆਪਣੇ ਆਪ ਝੂਟੇ ਲਈ ਜਾਂਦੇ ਆ, ਲੱਗੇ ਪਏ ਆ। ਆ ਬਾਈ ਹੋਣਾ ਝੂਲਾ।
Hello guys, W W E ਦਾ ਪਾਰਟ ਵਨ।
ਫੋਟੋ ਨਹੀਂ ਬਾਈ, ਪਾਸੇ ਹੋ ਕੇ ਮਾਰੋ ਮਾਰੋ, ਮਾਰ ਕੇ ਦਿਖਾਓ।
ਨਹੀਂ ਵੱਜਦੀ,
ਪਹਿਲਾਂ ਛੋਟੀ ਮਾਰ ਲਓ, ਛੋਟੀ ਮਾਰ ਲਓ ਪਹਿਲਾਂ। ਇਹ ਤਾਂ ਭੈਣ ਚੋ ਆਪਣੇ ਪਿੰਡ ਦਾ ਹੀ ਹੈ,
ਆਪਣੇ ਪਿੰਡ ਦੀ ਆ।
ਇਹਦਾ ਟਾਈਮ ਖੁੱਲ੍ਹਾ ਹੀ ਹੋਊਗਾ।
ਹੈਂ? ਨਹੀਂ ਆਈ ਹੋ ਗਿਆ ਅੱਧਾ ਘੰਟਾ।
ਲਾ ਲਓ ਘੰਟਾ ਤੁਸੀਂ। ਓਏ ਆਰਾਮ ਦੇ ਨਾਲ ਘੰਟਾ ਲਾ ਕੇ ਆਇਓ ਚੰਗਾ, ਘੰਟਾ ਲਾ ਕੇ ਆਇਓ ਚੰਗਾ। ਹੂੰ ਆਹ ਬਸ ਸਿਰ ਮਾਰ ਲਓ। ਉਹ ਮਾਰੋ ਮਾਰੋ, ਸਿੱਖੋਗੇ ਐਂ ਹੋ ਸਿੱਖੋਗੇ ਹੌਲੀ ਹੌਲੀ
ਹੌਲੀ ਹੌਲੀ
ਹੌਲੀ ਸਿੱਖ ਜਾਓਗੇ।
ਇੱਧਰ ਚੜੋ ਲੱਗਣ ਡਈ ਆ ਬਈ। ਆਹ ਕਿਸ਼ਤੀ, ਪੂਰਾ ਮੇਲਾ ਤਿਆਰ ਹੋ ਰਿਹਾ ਬਈ। ਇੱਧਰ ਟ੍ਰੇਨ ਲਾਈ ਬੈਠੇ ਆ, ਟ੍ਰੇਨ ਆ, ਟਰੈਂਪੋਲੀਨ ਪਾਰਕ ਵਗੈਰਾ ਆ ਗਈਆਂ, ਸਾਰੀਆਂ ਚੀਜ਼ਾਂ ਲੱਗੀਆਂ ਜਾਂਦੀਆਂ। ਉਹ ਇੱਕ ਉਧਰ ਚੜੋ ਲੱਗਣ ਨੂੰ ਤਿਆਰ ਆ ਬਈ, ਉੱਥੇ ਲਾਈ ਜਾਂਦੇ ਮੁੰਡੇ, ਕਿਤੇ ਟਰੈਂਪੋਲੀਨ ਲਾਈ ਜਾਂਦੇ ਬੰਦੇ। ਹੋਰ ਦੁਕਾਨਾਂ ਦੁਕਾਨਾਂ ਲੱਗੀ ਜਾਂਦੀਆਂ, ਆਪਾਂ ਦਿਖਾਉਣੇ ਤੁਹਾਨੂੰ ਥੋੜੇ ਟਾਈਮ ਨੂੰ। ਚਲੋ ਚਲੋ, ਐ ਫਾਈਟ ਫਾਈਟ ਫਾਈਟ, ਬਾਰਿਸ਼ ਤੇ ਬਰਾੜ ਸਾਹਿਬ ਦੀ ਫਾਈਟ। ਉਹ ਆ ਸ਼ੰਟੀ ਵਾਲੇ ਵੀ ਆ ਗਏ ਦੋਨੇ ਆਏ। ਇਹ ਮੁੰਡੇ ਚੋਬਰ ਲੱਗਿਆ ਫਾਈਟ। ਏ ਡਬਲਯੂ ਡਬਲਯੂ ਈ ਮੁੰਡਿਆਂ ਦੀ। ਏ ਅੱਛਾ, ਗਾਂ ਦੀ ਗਾਂ ਦੀ ਕਿਹੜਾ ਜੂਸ ਪੀਣਾ?
ਮੈਂਗੋ।
ਨਹੀਂ ਨਹੀਂ, ਦੂਜਾ।
ਸਟ੍ਰਾਬੇਰੀ।
ਉਵੇਂ ਕਿਵੇਂ ਪਹਿਲਾਂ ਵਾਂਗੂ ਮੌਸਮੀ ਵਾਲਾ ਡਾਇਲੋਗ
ਸਟ੍ਰਾਬੇਰੀ।
ਕਿਵੇਂ ਕਿਵੇਂ ਜੂਸ ਪਿਲਾ ਦੋ।
ਮੌਸਮੀ ਕਾ ਮੌਸਮੀ ਕਾ ਮੂਡ ਆਫ ਮੇਰਾ।
ਪਿਆਉਣੇ ਆ ਤੁਹਾਨੂੰ ਜੂਸ।
ਪਰ ਭਾਈ ਮੈਨੂੰ ਮੈਂਗੋ ਤਾਂ ਚਾਹੀਦਾ।
ਬਾਤ ਇਹ ਤੇ ਹੁਣ ਆਪਾਂ ਘਰੇ ਚੱਲਦੇ ਆਂ ਜੀ।
ਓਏ ਚੈੱਕ ਸੀ ਦੀਪੇ ਚੈੱਕ।
ਉਹੀ ਤਾਂ ਗੱਲ ਹੈ, ਮੈਂ ਜਦ ਦਸ ਵੀਹ ਮਿੰਟਾਂ 'ਚ ਫੂਕਦਾ ਮੈਂ। ਤੇਲ ਮੁੱਕ ਗਿਆ ਤੇ ਤੇਲ ਲੈਣ ਚੱਲੇ ਆ। ਹੈਲੋ ਗਾਇਸ, ਆਪਾਂ ਹੁਣ ਆਪਣੀ ਦੁਕਾਨ ਤੇ ਪਹੁੰਚੇ ਸੀਗੇ ਤੇ ਆ ਦੁਕਾਨ ਆਪਣੀ ਦੇਖ ਸਕਦੇ ਤੁਸੀਂ, ਇਹ ਆਪਣਾ ਚਾਚਾ ਜੀ ਦੀ ਦੁਕਾਨ ਆ। ਇਧਰ ਕੈਮਰੇ ਕੂਮਰੇ ਸਾਰਾ ਕੁਝ ਲੱਗੇ ਆ। ਰਾਤ ਬਹੁਤ ਹੋ ਚੁੱਕੀ ਆ, ਚਲੋ ਵੀ ਕੱਲ ਸਵੇਰੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ। ਮੇਲਾ ਚੱਲੀ ਜਾਂਦਾ ਆਪਣੇ।